ਉਹਨਾਂ ਵੱਲੋਂ ਆਖਿਆ ਗਿਆ ਸੀ ਕਿ 8-9 ਮਹੀਨੇ ਤੋਂ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਮੇਰੇ ਨਾਲ ਵੀ ਚੱਜ ਦਾ ਵਿਵਹਾਰ ਨਹੀਂ ਸੀ ਅੰਮ੍ਰਿਤਪਾਲ ਦਾ, ਤਾਂ ਉਹਦਾ ਕੀ ਰੋਲ ਸਮਝਦੇ?
ਆਪਾਂ ਨਹੀਂ ਕਹਿ ਸਕਦੇ ਕਿਸੇ ਦਾ ਨਹੀਂ ਕੋਈ।
ਓਏ ਆਪਣੇ ਬੱਚੇ ਨੂੰ ਵੱਡੇ ਸਕੂਲ ਪਾ ਲਾ, ਕੈਬਰਿਜ ਪਾ ਲਾ, ਇਹ ਸਾਡੇ ਘਰ ਕਲੇਸ਼ ਹੋਣਾ ਆ।
ਬਸ ਗੱਲਾਂ ਨਹੀਂ।
ਤੇ 5 ਦਿਨ ਸਕੂਲ ਗਿਆ ਬੱਚਾ, ਇਹ ਆਂਦਾ ਕੋਈ ਗੱਲ ਨਹੀਂ, ਪੁੱਛ ਲੈ ਸਾਨੂੰ ਸੁਣਾ ਆਉਣਾ ਆ। ਆਂਦਾ ਕੋਈ ਨਹੀਂ, 5-4 ਦਿਨ ਮੈਂ ਇਹ ਸਾਰਾ ਹਿਸਾਬ ਕਰ ਦਊਂਗਾ।
ਸਾਰੇ ਮਾਰ ਦੇਣੇ ਆ।
ਤੇ ਉਹਦੇ ਦੇ ਅੱਥਰੂ ਨਹੀਂ ਡਿੱਗੇ, ਇੱਥੇ ਆਈ ਆ। ਕਮ ਸੇ ਕਮ ਕੋਈ ਹੁੰਦਾ ਕੋਈ ਆ, ਕੁੜੀਆਂ ਛੱਡ ਆਈ ਆ, ਜੇ ਉਹ ਜਿਹੀ ਹੁੰਦੀ ਆਪਣੇ ਲੈ ਆਉਂਦੀ। ਇੱਥੇ ਤੇ ਇੰਨਾ ਬੱਚਾ ਨਹੀਂ ਜਿਹੜਾ ਇਹਨਾਂ ਨੂੰ ਆਉਂਦੇ ਨੂੰ ਪਾਣੀ ਪੁੱਛੇ ਕੋਈ।
ਮੈਨੂੰ ਕੁਛ ਗੱਲ ਨਹੀਂ ਕੀਤੀ। ਮੈਂ ਸਗੋਂ ਆਖਿਆ, ਮੈਂ ਕਿਹਾ ਤੇਰੀ ਘਰ ਦੀ ਆਂਦੀ ਸੀ ਵੀ ਐਰਕਾਂ ਜਿਹੜਾ ਤੇਰਾ ਕੇਸ ਉੱਥੇ ਜਾਂਦੇ ਆ। ਮੁੜ ਕੇ ਉਸੇ ਵੇਲੇ ਭੱਜ ਗਿਆ, ਉਹਦੇ ਹੱਥ ਕੰਬਣ ਡਏ ਸੀ ਤੇ ਮੈਨੂੰ ਉਹਨੇ ਮੂੰਹਾਂ ਧੋਤਾ ਸੀ, ਮੈਨੂੰ ਕੀ ਪਤਾ ਸੀ ਇਹ ਕੀ ਕਰਕੇ ਆਇਆ।
ਕੀ ਹੁੰਦੀ ਨਾ, ਉਹ ਪਾਠ ਵੀ ਸੁਣਾਉਂਦਾ ਸੀ।
ਜੀ ਬੱਚਾ
ਹਾਂ, ਇੱਕ ਓੰਕਾਰ ਸਤਿਨਾਮ ਵਾਹਿਗੁਰੂ ਬੋਲੇ ਸੋ ਨਿਹਾਲ, ਇਹ ਉਹਦੀ ਜ਼ਬਾਨ ਤੇ ਕਦੀ ਕੋਈ ਮਾੜੀ ਗੱਲ ਨਹੀਂ ਹੁੰਦੀ।
ਜਿੱਦਾਂ ਹੀ ਕਮਰੇ ਤੋਂ ਬਾਹਰ ਆਉਂਦਾ ਤਾਂ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ, ਦਾਤਰ ਦੇ ਨਾਲ ਵਾਰ ਕਰ ਦਿੰਦਾ ਹੈ ਅੰਮ੍ਰਿਤਪਾਲ। ਦੋਸਤੋ, ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਦੱਸਿਆ ਜਾ ਰਿਹਾ। ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਅੰਤਿਮ ਸੰਸਕਾਰ ਨਹੀਂ ਕੀਤਾ ਜਾਏਗਾ ਜਦੋਂ ਤੱਕ ਸਹੀ ਤਰੀਕੇ ਜਾਂਚ ਕਰਕੇ ਜਿਹੜੇ ਦੋਸ਼ੀ ਸਹੀ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਭੇਜਿਆ ਜਾਏਗਾ, ਉਦੋਂ ਤੱਕ ਅੰਤਿਮ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਏਗਾ। ਤਾਂ ਪਰਿਵਾਰਕ ਮੈਂਬਰਾਂ ਦੀ ਇਹ ਮੰਗ ਹੈ ਕਿ ਪੁਲਿਸ ਪ੍ਰਸ਼ਾਸਨ ਪੁਖਤਾ ਤਰੀਕੇ ਦੇ ਨਾਲ ਜਾਂਚ ਕਰੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕੁਝ
ਨਹੀਂ ਮਾਸੜੀ ਆ ਤੁਹਾਨੂੰ ਸਾਨੂੰ
ਹੈ ਨਹੀਂ ਆ।
ਬਾਬਾ ਜੀ, ਇਹਦੀ ਸਿਹਤ ਨਸ਼ੇੜੀਆਂ ਵਾਲੀ ਥੋੜੇ।
ਕਰਦੀ ਆ, ਅਸੀਂ ਆਪ ਆਨੇ ਆਹੋ ਚੰਗਾ ਭਲਾ ਆ ਗਿਆ।
ਮੈਂ ਕਿਹਾ ਪਰਸੋਂ ਰੱਖ, ਮੈਂ ਉਹ ਆਈ ਹੈ ਭਰਜਾਈ ਦੀ, ਮੈਂ ਉਹ ਮੂੰਹ ਦਾ ਆਖਣ ਡਿਆ।
ਕੀਤਾ ਨਹੀਂ, ਇਹ ਕਰਾਇਆ ਗਿਆ ਵਾ ਉਹਦੇ ਕੋਲ, ਉਹਨੇ ਇਕੱਲੇ ਨੇ
ਉਹਦੇ ਦਿਮਾਗ 'ਚ ਕੋਈ ਚੱਲਦਾ
ਉਹ ਤਾਂ ਆਪ ਆਖਣ ਡਿਆ ਵੀ
ਕੀਤਾ
ਨਹੀਂ, ਉਹਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ ਆ ਕਿ ਨਸ਼ੇੜੀ ਵਾਲੀ ਕੋਈ ਗੱਲ ਨਹੀਂ।
ਇਹ ਇਹ ਨਿਕਲਣਾ ਚਾਹੀਦਾ ਤੇ ਮਗਰ ਕੀ ਸਾਜ਼ਿਸ਼ ਆ ਉਹਦੇ ਵਿੱਚ?
ਉਹਨੂੰ ਪਿੱਛੋਂ ਕਰਾਇਆ ਗਿਆ ਵਾ।
ਜਿੱਥੇ ਜਾਣਾ ਸਗੋਂ ਸਾਰੇ ਚੱਲੀਏ, ਉਹ ਵੀ ਜਾਣ, ਇਹ ਵੀ ਜਾਣ।
ਅੰਜਾਮ ਦਿੱਤਾ ਗਿਆ, ਇਲਜ਼ਾਮ ਲੱਗ ਰਹੇ ਨੇ ਕਿ ਨਸ਼ੇੜੀ ਹੈ।
ਨਹੀਂ, ਕੋਈ ਨਸ਼ੇੜੀ ਨਹੀਂ,
ਨਹੀਂ ਨਸ਼ੇੜੀ।
2 ਦਿਨ ਪਹਿਲਾਂ ਕੁੜੀ ਗਈ ਇੱਥੇ, ਲੈ ਗਏ ਅਗਲੀ ਮੈਨੂੰ ਲੈ।
ਸਿਰਫ ਉਹਨੂੰ ਬਹਾਨਾ ਬਣਾਇਆ ਵਾ ਕਿ ਨਸ਼ੇੜੀ ਆ। ਉਹ ਬੰਦਾ ਕਰਾਉਂਦਾ ਵਾ ਜਿਹੜਾ ਪਿੱਛੋਂ ਉਹਨੂੰ ਕਰਾਉਣ ਡਿਆ, ਕੋਈ ਹੋਰ ਕੋਈ ਰੌਲਾ ਨਹੀਂ।
ਕੀ ਕੀ ਲੱਗਦਾ ਕਿ ਕਿਸ ਵੱਲੋਂ ਸਾਰੀ ਸਾਜ਼ਿਸ਼ ਜਿਹੜੀ ਘੜੀ ਗਈ ਹੈ ਇਸ ਦੇ ਮਗਰ ਕੌਣ?
ਇਹ ਹੁਣ ਉਹੋ ਹੀ ਦੱਸੂਗਾ ਆਪੇ ਹੀ। ਆਪਾਂ ਤਾਂ ਬਾਹਰੋਂ ਆਏ ਆ।
ਹੁਣ ਪਰਿਵਾਰ ਦਾ ਕੀ ਫੈਸਲਾ ਹੈ, ਪਰਿਵਾਰ ਕੀ ਕਹਿ ਰਿਹਾ?
ਪਰਿਵਾਰ ਇਹੋ ਚਾਹੁੰਦਾ, ਮੈਂ ਤੇ ਇਹੋ ਗਿਆ ਵਾ ਕਿ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਕਿਹੜੇ ਬੰਦੇ ਨੇ ਕਰਾਇਆ, ਬਸ ਉਹ ਹੀ
ਇਹ
ਅੰਤਿਮ ਸੰਸਕਾਰ ਕੀਤਾ ਜਾਏਗਾ?
ਕਿ ਸਾਨੂੰ ਹੱਕ ਮਿਲਣਾ ਚਾਹੀਦਾ। ਮੈਂ ਤਾਂ ਬਾਹਰੋਂ ਆਇਆ, ਰਾਤੀ ਆਇਆ ਵਾਂ ਤੇ ਮੈਨੂੰ ਆਉਂਦਿਆਂ ਨੂੰ ਇਹ ਕੰਮ ਹੋਇਆ।
ਹਾਂਜੀ,
ਮੈਨੂੰ ਤੇ ਇਹ ਚਾਹੀਦਾ ਕਿ ਮਗਰ ਕਿਹੜਾ ਕਰਾਉਣ ਵਾਲਾ ਤੇ ਕਿਉਂ ਕਰਨ ਡਿਆ ਇਹ।
ਅੰਮ੍ਰਿਤਪਾਲ ਦੇ ਨਾਲ ਤੁਹਾਡੀ ਗੱਲ
ਬਾਕੀ
ਅੰਤਿਮ ਸੰਸਕਾਰ ਕੀਤਾ ਜਾਏਗਾ ਉਨਕੇ ਜਾਂਚ ਦੀ ਮੰਗ ਕੀਤੀ ਜਾਏਗੀ।
ਉਹ ਅਸੀਂ ਹੁਣ ਆਪੇ ਦੱਸਾਂਗੇ ਜਦੋਂ ਸਾਰੇ ਪਰਿਵਾਰ ਇਕੱਠੇ ਕਰਕੇ ਦੱਸਾਂਗੇ। ਇੱਦਾਂ ਨਹੀਂ
ਭਾਜੀ, ਅੰਮ੍ਰਿਤਪਾਲ ਨਾਲ ਤੁਹਾਡੀ ਗੱਲ ਹੁੰਦੀ ਸੀ ਫੋਨ ਤੇ 2 ਦਿਨ ਪਹਿਲਾਂ, 3 ਦਿਨ ਪਹਿਲਾਂ ਗੱਲ ਹੋਈ ਕੋਈ?
ਭਈ ਸਾਡੀ ਗੱਲ ਜਿਹੜੀ ਸੀ ਨਾ, ਮੈਂ ਆਪਣੀ ਔਰਤ ਨਾਲ ਹੀ ਕਰਦਾ ਬਸ, ਉਹਦੇ ਨਾਲ ਹੀ
ਤੁਸੀਂ ਗੱਲਾਂ ਤੋਂ
ਅੱਛਾ ਭਾਈ ਸਾਹਿਬ, ਇਹ ਵੀ ਪਤਾ ਲੱਗਾ ਸੀ ਕਿ ਤੁਹਾਡੇ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਇੱਕ ਵਾਰ ਦਾਤਰ ਲੈ ਕੇ ਮਗਰ ਭੱਜਿਆ ਸੀ ਅੰਮ੍ਰਿਤਪਾਲ ਤੁਹਾਡੇ।
ਪੁੱਛਣਾ ਰਾਜੀ ਬਾਜੀ। ਉਹ ਨਹੀਂ, ਕੋਈ ਹਮਲਾ ਨਹੀਂ, ਕੋਈ ਕੁਛ ਨਹੀਂ, ਐਵੇਂ ਨਹੀਂ, ਐਵੇਂ ਵਹਿਮ ਆਏ। ਉਹ ਘਰਾਂ 'ਚ ਆਪਣੇ ਬੱਚਿਆਂ ਦਾ ਗੱਲਾਂ ਬੱਤੀਆਂ, ਇਹਦਾ ਇਹ ਥੋੜ੍ਹਾ ਹੁੰਦਾ ਕਿ ਉਹ ਮਾਰਨ ਪੈ ਗਿਆ ਸਾਨੂੰ।
ਮਹੱਲਾ ਦੱਸ। ਹੁਣ ਤੁਹਾਨੂੰ ਕੀ ਲੱਗਦਾ ਫਿਰ, ਤੁਸੀਂ ਕੀ ਚਾਹੁੰਦੇ?
ਨਾ ਨਾ, ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਕਿ ਜੇ ਉਹ ਇਨਸਾਫ ਹੋਣਾ ਚਾਹੀਦਾ ਕਿ ਪਿੱਛੇ ਕਿਹੜਾ ਇਹਨੂੰ ਬੰਦਾ ਕਰਾਉਣ ਡਿਆ ਕੰਮ।
ਤੁਹਾਨੂੰ ਲੱਗਦਾ, ਤੁਸੀਂ ਕੀ ਕਹਿ ਰਹੇ ਕਿ ਅੰਮ੍ਰਿਤਪਾਲ ਨਹੀਂ ਇਹਦੇ ਵਿੱਚ
ਉਹ ਹੁਣ ਆਪੇ ਦੱਸੂ ਨਾ ਮੈਨੂੰ ਕਿਹੜਾ ਪਿੱਛੋਂ ਕਰਾਉਣ ਡਿਆ ਵਾ। ਹਾਂ, ਉਹ ਇਸ ਤਰ੍ਹਾਂ ਥੋੜ੍ਹੀ ਹੋਈ ਆ, ਬੰਦਾ ਘਰ 'ਚ ਰਹਿੰਦਾ ਸੀ, ਏਦਾਂ ਨਹੀਂ ਥੋੜ੍ਹੇ।
ਕੀ ਦੇਖਦੇ ਹੋ ਪੁਲਿਸ ਕਿੱਥੋਂ ਤੱਕ ਦੀ ਕਾਰਵਾਈ?
ਇਹ ਤਾਂ ਹੁਣ ਉਹੀ ਜਾਣਦਾ ਵਾ ਜਿਹੜਾ ਕਰਨ ਵਾਲਾ ਵਾ, ਉਹ ਆਪੇ ਦੱਸੂਗਾ ਕਿ ਕਿਹਨੇ ਕਰਾਇਆ ਕੀ।
ਅੱਛਾ, ਤੁਹਾਨੂੰ ਬਾਹਰ ਗਿਆ ਕਿੰਨੀ ਦੇਰ ਹੋ ਗਈ ਸੀ?
ਮੈਨੂੰ ਤਾਂ ਕਈ ਸਾਲ ਹੋ ਗਏ ਬਾਹਰ ਦੇ ਨੂੰ।
ਕਈ ਸਾਲ ਹੋ ਚੁੱਕੇ।
ਹਾਂ, ਮੈਂ ਤਾਂ ਪਹਿਲਾਂ ਫੌਜ 'ਚ ਹਾਂ।
ਪਹਿਲਾਂ ਆਰਮੀ 'ਚ ਨੌਕਰੀ ਕਰਦੇ ਸੀ ਨਾ।
ਕਈ ਤੁਹਾਨੂੰ ਘਰੋਂ ਫੋਨ ਆਉਂਦਾ ਹੁੰਦਾ ਸੀ ਕਿ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਹੈ ਕੋਈ?
ਨਾ ਨਾ, ਕੋਈ ਘਰੋਂ ਨਹੀਂ, ਕੋਈ ਉਹਨਾਂ ਨੇ ਕਦੀ ਨਹੀਂ ਆਖਿਆ ਕਿ ਇਹ ਪਰ ਉਹ ਤਾਂ
ਜਿਹੜੀ ਨਸ਼ੇ ਵਾਲੀ ਗੱਲ ਕਹੀ ਜਾ ਰਹੀ ਹੈ,
ਨਸ਼ਾ ਕਰਦਾ ਸੀ ਅੰਮ੍ਰਿਤਪਾਲ?
ਨਸ਼ੇ ਤੋਂ, ਉਹ ਨਸ਼ਾ ਕਰਦਾ ਕਿੱਥੇ ਸੀ, ਉਹ ਤੇ ਅਸਲ ਬਹਾਨਾ ਬਣਾਇਆ ਨਸ਼ੇ ਦਾ ਬਸ।
ਪਰ ਸਾਰਾ ਪਰਿਵਾਰ ਕਿਉਂ ਕਹਿ ਰਿਹਾ ਫਿਰ?
ਉਹ ਤਾਂ ਐਵੇਂ ਹੁਣ ਕੀ ਆਖੀਏ ਕਿਸੇ ਨੂੰ।
ਤੁਸੀਂ ਮੰਗ ਕਰਦੇ ਹੋ ਕਿ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਪੂਰੇ ਮਾਮਲੇ ਦੀ?
ਬਸ ਅਸੀਂ ਮੰਗ ਇਹੋ ਹੀ ਕਰਨੀ ਹੈ, ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਇਹਨੂੰ ਕਿਹਦਾ ਹੱਥ ਹੈ ਬਸ।
ਕਿ ਕਿਹਦਾ ਹੱਥ ਵਿੱਚ।
ਉਹ ਤੇ ਆਂਹਦੇ ਕਿ ਅਸੀਂ ਕਾਲ ਕੱਢਾਂਗੇ ਤਾਂ ਦੱਸਾਂਗੇ ਤੁਹਾਨੂੰ।
ਅੱਛਾ, ਅੰਮ੍ਰਿਤਪਾਲ ਦੀ ਜਿਹੜੀ ਪਤਨੀ ਹੈ, ਉਹ ਜਦੋਂ ਪਹੁੰਚੇ ਸੀ, ਜਦੋਂ ਮੌਤ ਹੋਈ ਸੀ ਬੱਚੇ ਤਿੰਨਾਂ ਪਰਿਵਾਰਿਕ ਮੈਂਬਰਾਂ ਦੀ, ਤਾਂ ਉਹ ਪਹੁੰਚੇ ਸੀ, ਉਹਨਾਂ ਵੱਲੋਂ ਆਖਿਆ ਗਿਆ ਸੀ ਕਿ 8-9 ਮਹੀਨੇ ਤੋਂ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਮੇਰੇ ਨਾਲ ਵੀ ਚੱਜ ਦਾ ਵਿਵਹਾਰ ਨਹੀਂ ਸੀ ਅੰਮ੍ਰਿਤਪਾਲ ਦਾ, ਤਾਂ ਉਹਦਾ ਕੀ ਰੋਲ ਸਮਝਦੇ?
ਆਪਾਂ ਨਹੀਂ ਕਹਿ ਸਕਦੇ ਕਿਸੇ ਦਾ ਨਹੀਂ ਕੋਈ।
8-9 ਮਹੀਨੇ ਨਹੀਂ ਜੀ, 15 ਦਿਨ ਇੱਥੇ ਆਈ ਹੈ, ਕੁੜੀ ਲੈ ਕੇ ਗਈ ਆ।
ਬਸ ਹਾਂ ਇੱਥੇ ਹਾਂ ਬਸ
ਇੱਥੇ ਕੁੜੀ ਰਹਿੰਦੀ ਸੀ, ਇਹ ਸਾਜ਼ਿਸ਼ ਸੀ, ਆਪਣੀ ਕੁੜੀ ਲੈ ਕੇ ਚਲੇ ਗਈ ਆ।
ਲੈ ਕੇ ਗਈ ਆ ਉਹ।
ਦੋ ਦਿਨ ਪਹਿਲਾਂ ਲੈ ਕੇ ਗਏ ਕੁੜੀ ਆਪਣੀ।
2-4 ਦਿਨ ਲੈ ਕੇ ਗਈ ਪਹਿਲੋਂ।
ਅੱਛਾ, 8-9 ਮਹੀਨੇ ਨਹੀਂ ਹੋ ਗਏ?
ਨਹੀਂ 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 ਨਹੀਂ, ਉਹ
ਨਾ ਨਾ,
ਨਹੀਂ ਨਹੀਂ,
15-20 ਦਿਨ ਆਉਂਦੀ ਸੀ। ਇਹ ਪੈਸੇ ਦਿੰਦੇ ਖਰਚਾ ਤੇ ਉਹਦਾ ਖਰਚਾ ਲੈ ਦਿੰਦੇ ਸੀ।
ਬਸ ਉਹਦੇ ਨਾਲ ਗੱਲਬਾਤ ਹੁੰਦੀ ਹੈ ਇਹਦੀ ਅੰਮ੍ਰਿਤਪਾਲ ਨਾਲ ਦੋਵਾਂ ਜੀਆਂ ਦੀ, ਬਾਕੀ ਕੋਈ
ਅੱਛਾ, ਅੰਮ੍ਰਿਤਪਾਲ ਨਾਲ।
ਆ ਝੂਠ ਮਾਰੀ, 8 ਮਹੀਨੇ 9 ਮਹੀਨੇ ਦੇ ਆਉਂਦੀ
ਮਤਲਬ ਨਹੀਂ।
ਤਾਂ ਬਿਲਕੁਲ ਕਿਤੇ ਨਾ
ਮਤਲਬ।
ਤਾਂ ਕਲੀਅਰ ਕੱਟ ਚ ਦੱਸੋ ਨਾ ਤੁਸੀਂ ਕੀ, ਤੁਹਾਨੂੰ ਕੀ ਲੱਗਦਾ ਵੀ ਕੌਣ ਹੋ ਸਕਦਾ ਹੈ, ਤੁਹਾਡੇ
ਕਿਤੇ
ਅਸੀਂ ਆਂਦੇ ਵੀ ਸਾਨੂੰ
ਹਿਸਾਬ ਨਾਲ ਕੀ ਹੋ ਸਕਦਾ?
ਉਹ ਤਾਂ ਹੁਣ ਆਪੇ ਦੱਸੂਗਾ ਨਾ, ਉਹੀ ਉਹਦੇ ਕੋਲ ਪਤਾ ਲੱਗੂਗਾ।
ਪੂਰਾ ਪਤਾ ਲੱਗਣਾ ਚਾਹੀਦਾ।
ਸਿੱਧੀ ਗੱਲ ਹੈ ਜੀ, ਉਹ ਵੱਡੀ ਨੂੰ ਜਿਹੜੀ ਝਗੜਾ
ਇਹ ਤਾਂ ਹੁਣ ਉਹ ਦੱਸੂਗਾ ਨਾ। ਪੁੱਛਿਆ ਜਾਵੇ।
ਬਸ
ਕਰਦੀ ਆ ਉਹਦਾ ਕਸੂਰ ਹੈ, ਇਹਦੇ ਭਾਵੇਂ ਲੁਕਾ ਰੱਖਣ ਸਾਰਾ ਉਸੇ ਦਾ ਹੀ ਆ। ਆਦਾ ਕੀ ਉਹਨੇ ਕਿ ਹਾਂ
ਜਿਹਦੀ ਮੌਤ ਹੋਈ ਹੈ?
ਨਹੀਂ ਨਹੀਂ, ਜਿਹੜੀ ਉਹਦੀ ਆਪਣਾ ਜਿਹਦੇ
ਜਿਹਨੇ
ਜਿਹਨੇ ਛੋਟੀ ਆ, ਵੱਡੀ, ਠੀਕ ਠੀਕ, ਜਿਹਨੇ
ਹਾਂ,
ਵੱਡੀ ਵੱਡੀ ਵੱਡੀ
ਉਹ ਜਿਹਦੇ ਤੇਰੇ ਘਰ ਵਾਲੇ ਨੇ ਮਾਰਿਆ, ਉਹਦੀ
ਉਹਨੇ
ਓਕੇ ਓਕੇ।
ਸਾਜ਼ਿਸ਼ ਹੈ ਸਾਰੀ ਨਾਲ।
ਆਂਦੀ ਸਾਡੀ ਕੁੜੀ ਆਂਦੀ ਸੀ ਇਹ ਅਸੀਂ ਆਪਣੇ
ਪੱਕੀ ਸਾਜ਼ਿਸ਼ ਹੈ, ਚੰਗੀ ਸਲਾਹ ਲਈ ਆ ਨਾਲ, ਉਹਦੇ 3-4 ਆਦਮੀ ਹੋਰ ਹੋਣਗੇ ਨਾਲ।
ਬੱਚੇ ਨੂੰ ਵੱਡੇ ਸਕੂਲ ਪਾ ਲਾ, ਕੈਬਰੀ ਪਾ ਲਾ, ਇਹ ਸਾਡੇ ਘਰ ਕਲੇਸ਼ ਹੋਣਾ ਆ।
ਬਸ ਇਕੱਲਾ ਨਹੀਂ ਕਰ ਸਕਦਾ।
ਤੇ 5 ਦਿਨ ਸਕੂਲ ਗਿਆ ਬੱਚਾ, ਪਹਿਲਾਂ 3-4 ਦਿਨ ਸਾਡੇ ਕੋਲ ਉੱਥੇ ਰਹਿੰਦੀ ਆ, ਇਹ ਇੱਥੇ ਆਈ ਆ, ਇਹ ਚੱਲ ਮੈਂ ਤਾਇਆ ਉੱਥੇ ਜਾ ਕੇ ਕਰਾਰ ਕਰ ਜਾ ਕਰੂੰ। ਇਹ ਆਂਦਾ ਕੋਈ ਗੱਲ ਨਹੀਂ, ਪੁੱਛ ਲੈ ਸਾਨੂੰ ਸੁਣਾਉਣਾ ਆਉਣਾ ਆ। ਆਂਦਾ ਕੋਈ ਨਹੀਂ, 5-4 ਦਿਨ ਮੈਂ ਇਹ ਸਾਰਾ ਹਿਸਾਬ ਕਰ ਦਊਂਗਾ, ਕਰ
ਸਾਰੇ ਮਾਰ ਦੇਣੇ ਆ।
ਅੱਛਾ, ਮੈਂ ਪਹਿਲਾਂ ਹੀ ਆਖਣਾ ਸ਼ੁਰੂ ਕਰ ਦਿੱਤਾ ਸੀ ਇਸ ਤਰ੍ਹਾਂ ਦੀ।
ਦਊਂਗਾ ਆਪਣੇ।
ਉਹਨੇ ਘਰ ਦੀ ਨੂੰ ਆਖਿਆ ਆਪਣੀ ਨੂੰ ਤੇ।
ਹਾਂ ਹਾਂ, ਤੇ ਅੱਜ ਪੁੱਛ ਪਾਉਂਦੀ ਤੇ ਉਹਦੇ ਅੱਥਰੂ ਨਹੀਂ ਡਿੱਗੇ, ਇੱਥੇ ਆਈ ਆ ਉਹਦੇ।
ਅੱਛਾ।
ਕਮ ਸੇ ਕਮ ਕੋਈ ਹੁੰਦਾ ਕੋਈ ਆ, ਕੁੜੀਆਂ ਛੱਡ ਆਈ ਆ, ਜੇ ਉਹ ਜਿਹੀ ਹੁੰਦੀ ਆਪਣੇ ਲੈ ਆਉਂਦੀ। ਇੱਥੇ ਤੇ ਇੰਨਾ ਬੱਚਾ ਨਹੀਂ ਜਿਹੜਾ ਇਹਨਾਂ ਨੂੰ ਆਉਂਦੇ ਨੂੰ ਪਾਣੀ ਪੁੱਛੇ ਕੋਈ।
ਤੁਸੀਂ ਕੀ ਲੱਗਦੇ ਅੰਮ੍ਰਿਤਪਾਲ ਦੇ?
ਮੈਂ ਤੁਹਾਨੂੰ ਦੱਸਦਾ ਬੇਟੇ, ਮੈਂ ਅੰਮ੍ਰਿਤਪਾਲ ਦੇ ਨਾਲ ਇਹ ਮੈਂ ਇਹਨਾਂ ਦਾ ਮਾਸੜ ਲੱਗਦਾ ਸੋਲੋ ਰਿਸ਼ਤੇਦਾਰੀ 'ਚ।
ਰਿਸ਼ਤੇਦਾਰੀ ਦੇ ਵਿੱਚ
ਜਿਹੜੀ ਇਹਨੇ ਹੀ ਘਰ ਦੀ ਸੀ, ਉਹ ਮੇਰੀ ਸਗੀ ਮਾਸੀ ਦੀ ਕੁੜੀ ਹੈ, ਇਹ ਸੱਸ ਸੀ। ਇਹ ਮੈਂ ਮਾਮਾ ਹੀ ਲੱਗਿਆ ਦੋ ਬੰਨੀ। ਹੁਣ ਮੈਂ ਆਪਣੀ ਭਤੀਜ ਦਾ ਪੱਖ ਲੈਣਾ ਵੀ ਉਹਨੇ ਕਿਉਂ ਮਾਰਿਆ ਆ।
ਜਾਂਚ ਕੀਤੀ ਜਾਵੇ। ਬਿਲਕੁਲ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜਾਂਚ ਪੁਖਤਾ ਤੇ ਕੀਤੀ ਜਾਣੀ ਚਾਹੀਦੀ। ਜੇਕਰ ਪੁਲਿਸ ਜਾਂਚ ਕਰਦੀ ਹੈ ਤਾਂ ਫਿਰ ਪਰਿਵਾਰ ਨੂੰ ਵਹਿਮ ਨਹੀਂ ਰਹੇਗਾ ਕੋਈ ਵੀ।
ਪਿੰਡ ਆਂਦੇ ਨਸ਼ੇੜੀ ਆ, ਨਸ਼ੇੜੀ ਆ। ਤੁਸੀਂ ਸਾਰੇ ਸਮਝਦਾਰ ਹੋ, ਕਿਹੜਾ ਨਸ਼ੇੜੀ ਆ? ਮਾਰ ਕੇ ਫਿਰ ਘਰ ਜਾ ਕੇ ਲੀੜੇ ਲਾਏ, ਫਿਰ ਗੁਰਦੁਆਰੇ ਨੂੰ ਜਾਏ, ਇਹ ਸਭ ਹੀ ਆ।
ਕੋਈ ਨਹੀਂ ਛੱਡੀ ਨਹੀਂ ਹੈ, ਐਵੇਂ ਛੱਡ ਨਾਂ ਹੀ ਲਾਉਂਦੇ ਆ।
ਅੱਛਾ, ਗੁਰਦੁਆਰੇ ਵਿੱਚ ਕਹਿੰਦੇ ਜਦੋਂ ਇਹ ਇਸ ਤਰ੍ਹਾਂ ਦੀ ਹੱਤਿਆ, ਜਿਹੜੀ ਇਹਨੇ ਹੱਤਿਆ ਕਾਂਡ ਕੀਤਾ ਹੈ, ਉਸ ਤੋਂ ਬਾਅਦ ਗੁਰਦੁਆਰੇ 'ਚ ਜਾਂਦਾ, ਚਾਚਾ ਉੱਥੇ ਹੁੰਦੇ ਉਹਨਾਂ ਦੇ। ਕਿਹੜੇ ਚਾਚਾ ਸੀ ਜਿਨ੍ਹਾਂ ਨੂੰ ਮਿਲ ਕੇ ਤੁਹਾਨੂੰ ਮਿਲ ਕੇ ਗਏ ਸੀ?
ਮਿਲ ਕੇ ਗਏ ਸੀ।
ਕੀ ਕਹਿੰਦੇ ਸੀ ਤੁਹਾਨੂੰ?
ਮੈਨੂੰ ਕੁਛ ਗੱਲ ਨਹੀਂ ਕੀਤੀ। ਮੈਂ ਸਗੋਂ ਆਖਿਆ, ਮੈਂ ਕਿਹਾ ਤੇਰੀ ਘਰ ਦੀ ਆਂਦੀ ਸੀ ਵੀ ਐਰਕਾਂ ਜਿਹੜਾ ਤੇਰਾ ਕੇਸ ਉੱਥੇ ਜਾਂਦੇ ਆ। ਹੈਂ, ਮੁੜ ਕੇ ਉਸੇ ਵੇਲੇ ਭੱਜ ਗਿਆ, ਉਹਦੇ ਹੱਥ ਕੰਬਣ ਡਏ ਸੀ ਤੇ ਮੈਨੂੰ ਉਹਨੇ ਮੂੰਹਾਂ ਧੋਤਾ ਸੀ, ਮੈਨੂੰ ਕੀ ਪਤਾ ਸੀ ਇਹ ਕੀ ਕਰਕੇ ਆਇਆ।
ਅੱਛਾ, ਆ ਕੇ ਕੁਛ ਨਹੀਂ ਆਇਆ ਤੁਹਾਨੂੰ ਵੀ ਮੈਂ ਕੀ ਕਰਕੇ ਆਇਆ, ਕਿਸ ਤਰ੍ਹਾਂ?
ਨਾ ਨਾ, ਕੁਛ ਨਹੀਂ ਕੀਤਾ। ਉਸੇ ਵੇਲੇ ਅੰਦਰੋਂ ਮੱਥਾ ਟੇਕੇ ਤੇ ਮੋਟਰਸਾਈਕਲ ਲੈ ਕੇ ਭੱਜ ਗਿਆ।
ਹਾਂ, ਮੱਥਾ ਟੇਕ ਕੇ।
ਮੱਥਾ ਟੇਕੇ ਤੇ ਮੈਨੂੰ ਕੀ ਪਤਾ ਇਹਨੇ ਕੀ ਕਰਿਆ ਘਰ। ਮੈਨੂੰ ਕੋਈ ਬਾਅਦ ਚ ਮੁੜ ਕੇ ਥਾਣਿਓਂ ਫੋਨ ਆਇਆ, ਥਾਣਿਓਂ ਫੋਨ ਸਰਪੰਚ ਨੂੰ ਆਇਆ, ਮੈਨੂੰ ਉਹਨੇ ਕੀਤਾ ਵੀ ਘਰ ਵੇਖ ਕੀ ਹੋ ਗਿਆ। ਮੈਂ ਕਿਹਾ ਵੀ ਕੋਈ ਗੱਲ ਨਹੀਂ ਆ। ਤੇ ਜੋ ਮੈਂ ਘਰ ਆਇਆ ਤੇ ਮੈਂ ਆਪਣੇ ਬੱਚਿਆਂ ਨੂੰ ਇੱਥੋਂ ਆਵਾਜ਼ ਮਾਰੀ, ਮੈਂ ਕਿਹਾ ਪੁੱਤ ਵੀ ਭੱਜ ਗਿਆ, ਉਹ ਆਖਣ ਆ ਕਾਂਡ ਹੋ ਗਿਆ। ਉਹ ਜਦੋਂ ਗਏ ਆ ਤੇ ਉਹਨਾਂ ਵੇਖਿਆ ਵੀ ਸਾਰਿਆਂ ਨੂੰ ਮਾਰ ਗਿਆ। ਤੇ ਜਦੋਂ ਮੈਂ ਮੇਰੇ ਕੋਲ ਬਾਹਰ, ਮੈਂ ਬਾਹਰ ਹੀ ਡਿੱਪਿਆ ਵੀ ਵੇਖ ਕੇ ਵੀ ਸਾਡੀ ਭਰਜਾਈ ਐਡੀ ਕਰਮਾਂ ਵਾਲੀ ਹਾਲੇ ਤੱਕ।
ਹਾਂ, ਬੱਚਾ ਬੜਾ ਨਿੱਕਾ ਸੀ ਜੀ, ਸਭ ਤੋਂ ਜ਼ਿਆਦਾ ਦੁੱਖ ਹੀ ਹਰ ਇੱਕ ਨੂੰ ਉਹ।
ਸਾਰੇ ਬੜੇ ਜੀ, ਹਾਂ, ਸਾਰੇ ਨੇਕ, ਹਾਲੇ ਤੱਕ ਕਦੀ ਮਾੜਾ ਨਹੀਂ ਬੋਲਿਆ।
ਸਾਰੇ ਨੇਕ ਹੀ ਜੀ, ਪਰਿਵਾਰ ਹੀ ਨੇਕ ਹੀ ਸਾਰਾ।
ਸਾਡੇ ਨਾਲ ਤਾਂ ਕਹਿਰ ਹੋ ਗਿਆ, ਸਾਡੇ ਕੋਲ ਜਰਿਆ ਨਹੀਂ ਜਾਣ ਡਿਆ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਜੀ, ਸਭ ਦੇ ਨਿੱਕੇ ਨਿੱਕੇ।
ਨਹੀਂ, ਜੋ ਕੁਛ ਇਹਨੇ ਇਹਨੂੰ ਸਿਖਾਇਆ ਸੀ ਪਹਿਲੀ ਵੀ ਜਿਹਨੇ ਲੈ ਪੰਕਤੀਆਂ ਦੀ ਨਾ, ਉਹ ਪਾਠ ਵੀ ਸੁਣਾਉਂਦਾ ਸੀ।
ਹੂੰ ਹੂੰ ਜੀ। ਬੱਚਾ, ਕੀ ਬਾਤ।
ਹਾਂ, ਇੱਕ ਓੰਕਾਰ ਸਤਿਨਾਮ ਵਾਹਿਗੁਰੂ ਬੋਲੇ ਸੋ ਨਿਹਾਲ, ਇਹ ਉਹਦੀ ਜ਼ਬਾਨ ਤੇ ਕਦੀ ਕੋਈ ਮਾੜੀ ਗੱਲ ਨਹੀਂ ਹੁੰਦੀ।
ਉਹ ਸਿਖਾਉਂਦੀ ਸੀ, ਉਹਦੀ ਮੰਮੀ ਜਿਹੜੀ ਉਹਨੂੰ ਉਹ ਸਿਖਾਉਂਦੀ ਸੀ, ਹੈ ਕਿ ਨਹੀਂ?
ਅੱਛਾ, ਬਿਲਕੁਲ, ਇਹ ਜਿਹੜੀਆਂ ਗੱਲਾਂ ਦੱਸੀਆਂ ਜਾ ਰਹੀਆਂ ਨੇ, ਲੂਣ ਕੰਡੇ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਅਸੀਂ ਪਰਿਵਾਰ ਚੰਗੀ ਬਾਣੀ ਪੜ੍ਹਦੇ ਸੀ, ਰੱਬ ਦੇ ਨਾਲ ਜੁੜੇ ਸੀ, ਤੇ ਪਰ ਇਸ ਤਰ੍ਹਾਂ ਦਾ ਕੀ ਹੋ ਗਿਆ, ਕੀ ਦਿਮਾਗ 'ਚ ਆ ਗਿਆ ਅੰਮ੍ਰਿਤਪਾਲ ਦੇ ਕਿ ਏਡੀ ਵੱਡੀ ਘਟਨਾ ਨੂੰ ਇਸ ਨੌਜਵਾਨ ਨੇ ਅੰਜਾਮ ਦੇ ਦਿੱਤਾ। ਫਿਲਹਾਲ ਦੀ ਘੜੀ ਪਰਿਵਾਰਿਕ ਮੈਂਬਰਾਂ ਵੱਲੋਂ ਜਾਂਚ ਕਰਨ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ, ਤਾਂ ਪਰਿਵਾਰਿਕ ਮੈਂਬਰਾਂ ਵੱਲੋਂ ਕਿਤੇ ਨਾ ਕਿਤੇ ਪੁਲਿਸ ਨੂੰ ਕਿਹਾ ਜਾ ਰਿਹਾ ਕਿ ਪੁਖਤਾ ਤਰੀਕੇ ਨਾਲ ਜਾਂਚ ਕੀਤੀ ਜਾਵੇ।
ਤਾਨੇ ਨਿੱਕਾ ਜਿਹਾ ਸਲਾਣਾ, ਨਿੱਕੀਆਂ ਨਿੱਕੀਆਂ ਚੀਜ਼ਾਂ ਕੱਜਣ ਨੂੰ ਸ਼ਰਮ ਨਾ ਆਏ। ਇਹ ਗੱਲਾਂ ਕਰਦਾ, ਉਹਨੂੰ ਸ਼ਰਮ ਨਾ ਆਈ, ਸਾਨੂੰ ਤਾਂ ਤਰਸ ਨਾ ਆਇਆ।
ਸਾਡਾ ਪਿਓ ਔਖਾ ਕਰ ਗਿਆ ਕੰਜਰ। ਸਾਡਾ ਪਿਓ ਬੜਾ ਦੁਖੀ ਆ ਗਿਆ। ਸਾਨੂੰ ਵੀ ਗੁੱਸੇ ਹੁੰਦਾ, ਕਹਿੰਦਾ ਨਾ ਬੋਲਾ।
ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪੂਰੇ ਪਰਿਵਾਰਿਕ ਮੈਂਬਰ ਦੁੱਖ ਦੇ ਵਿੱਚ ਨੇ। ਕਿਹਾ ਜਾ ਰਿਹਾ ਕਿ ਜਾਂਚ ਪੂਰੇ ਤਰੀਕੇ ਦੇ ਨਾਲ ਕੀਤੀ ਜਾਵੇ ਤਾਂ ਜੋ ਪਤਾ ਲੱਗ ਸਕੇ। ਇਹ ਉਹ ਕਮਰਾ ਜਿੱਥੇ ਭਰਜਾਈ ਤੇ ਛੋਟਾ ਜਿਹਾ ਬੱਚਾ ਜਿਹੜਾ ਵਾ ਇਸ ਕਮਰੇ 'ਚ ਹੈਗਾ ਸੀ। ਜਦੋਂ ਹੀ ਕਮਰੇ ਤੋਂ ਬਾਹਰ ਆਉਂਦਾ ਤਾਂ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ। ਦਾਤਰ ਦੇ ਨਾਲ ਵਾਰ ਕਰ ਦਿੰਦਾ ਹੈ ਅੰਮ੍ਰਿਤਪਾਲ, ਬੱਚੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ ਤਾਂ ਉਸ ਦੀ ਭਰਜਾਈ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ। ਇਸ ਕਮਰੇ ਦੇ ਬਾਹਰ ਬਜ਼ੁਰਗ ਮਾਤਾ ਪਏ ਹੁੰਦੇ ਨੇ, ਜਿੱਦਾਂ ਸਭ ਤੋਂ ਪਹਿਲਾਂ ਉਹਨਾਂ ਦੇ ਉੱਤੇ ਵਾਰ ਕੀਤਾ ਜਾਂਦਾ। ਕਰੀਬ 1:30 ਵਜੇ ਦੇ ਵਿੱਚ ਵਿੱਚ ਉਹਨਾਂ ਦੇ ਉੱਤੇ ਵਾਰ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਬੱਚਾ ਅਤੇ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਮਰੇ ਦੇ ਬਾਹਰ ਖੜ ਕੇ ਰੋਂਦੇ ਬਿਖਲਾਉਂਦੇ ਨਜ਼ਰ ਆ ਰਹੀ ਹੈ ਪਰਿਵਾਰਿਕ ਮੈਂਬਰ।
ਕੀ ਕਰਾਂਗੇ? ਕਮਲੇ ਹੋ ਗਏ, ਕੀ ਕਰਾਂਗੇ ਹੁਣ? ਕੀ ਕਰਾਂਗੇ ਹੁਣ? ਕੀ ਕਰਾਂਗੇ? ਆਪਾਂ ਪਾਗਲ ਹੋ ਗਏ, ਆਪਾਂ ਕਮਲੇ ਹੋ ਜਾਂਗੇ।
ਤਾਂ ਇਹ ਮ੍ਰਿਤਕ ਦੇਹਾਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ। ਪੂਰਾ ਪਰਿਵਾਰ, ਪੂਰਾ ਪਿੰਡ, ਆਸ-ਪਾਸ ਦੇ ਪਿੰਡ ਜਿਹੜੇ ਨੇ ਉਹ ਇੱਥੇ ਇਕੱਠੇ ਹੋ ਚੁੱਕੇ ਨੇ। ਤਾਂ ਜਿਹੜੀਆਂ ਮ੍ਰਿਤਕ ਦੇਹਾਂ ਨੇ ਉਹ ਪਹੁੰਚ ਚੁੱਕੀਆਂ ਨੇ ਇਸ ਜਗ੍ਹਾ ਦੇ ਉੱਤੇ। ਘਰ ਫੇਰਾ ਪਵਾ ਕੇ ਉਸ ਤੋਂ ਬਾਅਦ ਅੰਤਿਮ ਸੰਸਕਾਰ, ਅੰਤਿਮ ਰਸਮਾਂ ਕੀਤੀਆਂ ਜਾਣਗੀਆਂ, ਅੰਤਿਮ ਸੰਸਕਾਰ ਕੀਤਾ ਜਾਏਗਾ ਇਹਨਾਂ ਡੈੱਡ ਬੋਡੀਆਂ ਦਾ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਸੋਗ ਹਰ ਪਾਸੇ ਨਜ਼ਰ ਆ ਰਿਹਾ ਹੈ ਪੂਰੇ ਪਿੰਡ ਦੇ ਵਿੱਚ, ਆਸ-ਪਾਸ ਦੇ ਪਿੰਡਾਂ ਦੇ ਵਿੱਚ। ਤੇ ਜੇਕਰ ਕੋਈ ਇਸ ਵੀਡੀਓ ਨੂੰ ਦੇਖਦਾ ਤਾਂ ਉਹਦੀਆਂ ਵੀ ਅੱਖਾਂ ਨਮ ਹੁੰਦੀਆਂ ਨੇ ਕਿ ਕੀ ਮਾਹੌਲ ਕਿਸ ਤਰ੍ਹਾਂ ਦਾ ਬਣ ਚੁੱਕਿਆ, ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਭਾਣਾ ਬੀਤਿਆ ਇਸ ਪਰਿਵਾਰ ਦੇ ਨਾਲ। ਤਾਂ ਡੈੱਡ ਬੋਡੀਆਂ ਪੋਸਟਮਾਰਟਮ ਕਰਨ ਤੋਂ ਬਾਅਦ ਡੈੱਡ ਬੋਡੀਆਂ ਇੱਥੇ ਪਹੁੰਚ ਚੁੱਕੀਆਂ ਨੇ।
ਕੋਈ ਨਹੀਂ, ਆ ਵੇਖੋ ਅੱਗੋਂ ਮਾੜਾ ਜਿਹਾ ਇੱਧਰ ਹੋ ਜਾਓ ਜਨੇ ਵੇਖ ਲਓ।
ਤਾਂ ਪਿੰਡ ਕੰਦੋਵਾਲੀਆ ਦੀ ਇਹ ਘਟਨਾ ਵਾ, ਜਿਹੜੀ ਘਟਨਾ ਕਿਤੇ ਨਾ ਕਿਤੇ ਸ਼ਰਮਿੰਦਾ ਕਰਦੀ ਹੈ, ਹਾਲਾਤ ਦੇ ਉੱਤੇ ਸ਼ਰਮਿੰਦਾ ਕਰਦੀ ਹੈ ਕਿ ਕਿਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਪਈਆਂ ਨੇ। ਨਜ਼ਰ ਲੱਗ ਚੁੱਕੀ ਹੈ ਪੰਜਾਬ ਨੂੰ, ਅਸੀਂ ਕਹਿ ਸਕਦੇ ਹਾਂ, ਜਿਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਪਈਆਂ ਨੇ। ਅੱਖਾਂ ਨਮ ਨੇ ਪੂਰੇ ਪਰਿਵਾਰਿਕ ਮੈਂਬਰਾਂ ਦੇ ਨਾਲ ਨਾਲ ਪੂਰੇ ਪਿੰਡ ਦੀਆਂ ਅੱਖਾਂ ਨਮ ਨੇ। ਤਾਂ ਮ੍ਰਿਤਕ ਦੇਹਾਂ ਪਹੁੰਚ ਚੁੱਕੀਆਂ ਨੇ, ਕੁਝ ਸਮੇਂ ਤੱਕ ਅੰਤਿਮ ਸੰਸਕਾਰ ਕੀਤਾ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਕੰਦੋਵਾਲੀਆ।
ਇਹਨਾਂ ਦੀ ਘਰ ਦੀ ਤੇ ਬੱਚਾ ਸੀ ਜਿਹੜੇ ਦੁਬਈ ਰਹਿੰਦੇ ਸਨ, ਇਹ ਵੀਰ ਹੋਣੇ, ਜਿਨ੍ਹਾਂ ਦੀ ਹੁਣ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ ਪਏ। ਇਹਨਾਂ ਦੀ ਪਤਨੀ ਤੇ ਅਤੇ ਬੱਚਾ ਸੀ, ਪਰਿਵਾਰ ਸੋਨਾ ਕਰਤਾ, ਪਰਿਵਾਰ ਖਤਮ ਕਰ ਦਿੱਤਾ। ਵਹਿਸ਼ੀ ਦਰਿੰਦੇ ਨੇ।